ਦਰਵਾਜ਼ਾ ਬੜਾ ਛੋਟਾ ਸੀ ਤੇ ਯਾਰਾਂ ਦਾ ਕੱਦ ਬਹੁਤ ਉੱਚਾ। ਦੋਸ਼ ਨੀਵੀਂ ਚੁਗਾਠ ਦਾ ਵੀ ਸੀ ਤੇ ਉੱਚੇ ਕੱਦ ਦਾ ਵੀ। ਥਲਾਂ ਨੂੰ ਗਾਹੁਣ ਵਾਲੇ ਬਲੋਚਾਂ ਦੀ ਯਾਰੀ ਸ਼ਹਿਰ ਦੀਆਂ ਭੀੜੀਆਂ ਗਲੀਆਂ ਸੰਗ ਕਦੇ ਤੋੜ ਨਹੀਂ ਚੜ੍ਹਦੀ, ਕਦੇ ਪੁੱਗ ਨਹੀਂ ਸਕਦੀ। ਵਰਿਆਮ ਸਿੰਘ ਸੰਧੂ ਸੋਹਣਾ, ਸੁਨੱਖਾ, ਸੁਹਿਰਦ, ਸਾਹਿਤਕ ਅਤੇ ਸਰੀਰਕ ਪੱਖੋਂ ਉੱਚੇ ਕੱਦ ਦਾ ਵਿਅਕਤੀ ਹੈ। ਉਹਦੀ ਦਸਤਾਰ, ਗੁਫ਼ਤਾਰ ਤੇ ਰਫ਼ਤਾਰ ਤਿੰਨਾਂ ਵਿੱਚ ਸਹਿਜ, ਸੋਝ ਅਤੇ ਰਵਾਨਗੀ ਹੈ। ਉਸ ਉੱਪਰ ਕੁਝ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਪ੍ਰਭਾਵ ਆ, ਪਰ ਵਧੇਰੇ ਪ੍ਰਭਾਵ ਸੋਹਣ ਸਿੰਘ ਸੀਤਲ ਦਾ ਹੈ। ਉਹ ਲੇਖਕ ਹੀ ਨਹੀਂ, ਸਗੋਂ ਬਹੁਤ ਵਧੀਆ ਬੁਲਾਰਾ ਤੇ ਖੂਬਸੂਰਤ ਸ਼ਖਸੀਅਤ ਦਾ ਮਾਲਕ ਵੀ ਹੈ। ਉਹ ਸੱਚਮੁੱਚ ਨਾ ਬਹੁ ਵਿਧਾਈ ਲੇਖਕ ਆ। ਉਸਨੇ ਕਹਾਣੀ, ਜੀਵਨੀ, ਸਵੈ ਜੀਵਨੀ, ਯਾਦਾਂ, ਸ਼ਬਦ ਚਿੱਤਰ, ਸਫ਼ਰਨਾਮੇ, ਲੇਖ, ਨਿਬੰਧ ਲਿਖੇ ਅਤੇ ਆਲੋਚਨਾ ਕੀਤੀ। ਭਾਵੇਂ ਉਹਦਾ ਕਹਾਣੀਕਾਰ ਵਜੋਂ ਨਾਂ ਵਧੇਰੇ ਪ੍ਰਸਿੱਧ ਆ, ਪਰ ਬਾਕੀ ਵਿਧਾਵਾਂ ਵਿੱਚ ਵੀ ਉਸ ਦੀ ਕਲਾਤਮਕ ਤੇ ਵਿਚਾਰਾਤਮਕ ਉੱਚਤਾ ਜਿਹੜੀ ਉਹ ਨਿਰਵਿਵਾਦ ਆ। ਉਸ ਨੇ ਲਗਭਗ ਪੰਜਾਬੀ ਦੀਆਂ ਸਾਰੀਆਂ ਵਿਧਾਵਾਂ ਵਿੱਚ ਰਚਨਾ ਕੀਤੀ, ਕੇਵਲ ਦੋ ਨੂੰ ਛੱਡ ਕੇ, ਇੱਕ ਨਾਟਕ ਤੇ ਇੱਕ ਨਾਵਲ। ਪਰ ਭਾਵੇਂ ਉਹਨੇ ਖੁਦ ਨਾਟਕ ਨਹੀਂ ਲਿਖੇ, ਪਰ ਉਹਦੀਆਂ ਕਹਾਣੀਆਂ ਤੇ ਨਾਟਕ ਹੀ ਨਹੀਂ ਬਣੇ, ਅਜਮੇਰ ਸਿੰਘ ਔਲਖ ਵਰਗਿਆਂ ਨੇ ਨਾਟਕ ਬਣਾ ਕੇ ਖੇਡੇ ਆਪਣੇ ਆਪਣੇ ਹਿੱਸੇ ਵਰਗੇ ਕਹਾਣੀ ਤੇ। ਉਸ ਦੇ ਉੱਤੇ ਫਿਲਮਾਂ ਵੀ ਬਣੀਆਂ, ਚੌਥੀ ਕੂਟ ਕਹਾਣੀ ਉੱਤੇ ਫਿਲਮ ਵੀ ਬਣੀ। ਉਹਦੀਆਂ ਕਈ ਕਹਾਣੀਆਂ ਦੇ ਵਿਸ਼ੇ ਅਤੇ ਵਿਧਾ ਪੱਖੋਂ ਤਾਂ ਆਪਾਂ ਕਹਿ ਸਕਦੇ ਹਾਂ ਕਿ ਨਾਵਲ ਨਹੀਂ ਆ, ਪਰ ਜੇ ਆਕਾਰ ਪੱਖੋਂ ਵੇਖੀਏ ਤਾਂ ਜੇ ਨਾਵਲ ਨਹੀਂ ਤਾਂ ਨਾਵਲਟ ਜ਼ਰੂਰ ਆ। ਉਹਨੇ ਵਿਅੰਗ ਨਹੀਂ ਲਿਖਿਆ, ਪਰ ਉਹਦੀ ਨਾ ਬੋਲਚਾਲ 'ਚ ਟਿੱਚਰ ਹਮੇਸ਼ਾ ਹੀ ਸ਼ਾਮਲ ਰਹੀ ਹੈ। ਹੋਰ ਤਾਂ ਹੋਰ, ਤੁਹਾਨੂੰ ਬੜੀ ਹੈਰਾਨੀ ਹੋਊਗੀ ਕਿ ਉਹਨੇ ਹਾਈਕੂ ਵੀ ਲਿਖੇ ਤੇ ਉਸ ਦੀ ਨਵੀਂ ਕਵਿਤਾ ਦੀ ਜਿਹੜੀ ਕਿਤਾਬ ਆ, ਪਲੇਠੀ ਕਿਤਾਬ, ਉਹਦੇ 'ਚ ਸ਼ਾਮਲ ਵੀ ਆ। ਉਹਨੇ ਮਿੰਨੀ ਕਹਾਣੀ ਵਰਗੀ ਵਿਧਾ ਵਿੱਚ ਵੀ ਨਮੂਨੇ ਦੀ ਰਚਨਾ ਕੀਤੀ ਆ। ਹਾਲਾਂਕਿ ਬਾਅਦ ਦੇ ਵਿੱਚ ਉਹਦਾ ਨਾਂ ਤਾਂ ਲੰਮੀ ਕਹਾਣੀ ਦੇ ਬਾਦਸ਼ਾਹ ਵਜੋਂ ਪ੍ਰਸਿੱਧ ਹੋਇਆ ਕਿ ਉਹਨੇ ਲੰਮੀ ਕਹਾਣੀ ਦਾ ਆਰੰਭ ਕੀਤਾ ਜਾਂ ਲੰਮੀ ਕਹਾਣੀ ਨੂੰ ਉੱਚ ਸਿਖਰਾਂ ਤੇ ਪਹੁੰਚਾਇਆ, ਪਰ ਉਹਨੇ ਮਿੰਨੀ ਕਹਾਣੀ ਵੀ ਲਿਖੀ ਹੈ। ਉਹ ਖੁਦ ਚੰਗਾ ਸੰਪਾਦਕ ਵੀ ਹੈ।
ਬਹੁਤ ਸਾਰੀਆਂ ਕਿਤਾਬਾਂ ਦੀ ਉਹਨੇ ਸੰਪਾਦਨਾ ਕੀਤੀ ਹੈ। ਉਹਨੇ ਮੈਗਜ਼ੀਨ ਕਿਸੇ ਸਮੇਂ ਜੁਝਾਰ ਮੈਗਜ਼ੀਨ ਨਾਲ ਵੀ ਜੁੜਿਆ ਰਿਹਾ, ਜਿਹੜਾ ਜੁਝਾਰ ਕਵਿਤਾ ਦਾ ਕਹਿ ਲਓ ਕਿ ਜਿਸ ਦੇ ਉੱਤੇ ਜੁਝਾਰ ਸਾਹਿਤ ਧਾਰਾ ਜਾਂ ਕਾਵਿ ਧਾਰਾ ਦੀ ਗੱਲ ਆ ਜਿਹੜੀ ਨਕਸਲਬਾੜੀ ਦੌਰ 'ਚ ਸ਼ੁਰੂ ਹੋਈ ਸੀ। ਉਹ ਸੀਰਤ ਦਾ ਵੀ ਸੰਪਾਦਕੀ ਜਿਹੜੀ ਜ਼ਿੰਮੇਵਾਰੀ ਆ ਉਹ ਨਿਭਾਉਂਦਾ ਰਿਹਾ। ਉਹਨੇ ਸਾਰੀ ਉਮਰ ਨਾ ਬੇਦਾਗ ਜ਼ਿੰਦਗੀ ਜੀਵੀ ਹੈ। ਉਹਦਾ ਜਨਮ ਖੇਤੀਬਾੜੀ ਕਰਦੇ ਪਰਿਵਾਰ 'ਚ ਹੋਇਆ। ਸਕੂਲ ਮਾਸਟਰੀ ਕੀਤੀ, ਨੌਕਰੀ ਕਰਦਿਆਂ ਨਾਲੋਂ ਨਾਲ ਪੜ੍ਹਾਈ ਚਾਲੂ ਰੱਖੀ, PhD ਤੱਕ ਦੀ ਡਿਗਰੀ ਪ੍ਰਾਪਤ ਕੀਤੀ। ਪੰਜਾਬ ਦੇ ਕਾਲਜ ਵਿੱਚ ਲੈਕਚਰਾਰ ਬਣਿਆ, ਖਾਲਸਾ ਲਾਇਲਪੁਰ ਕਾਲਜ ਜਲੰਧਰ। ਬਹੁਤ ਸਾਰੀਆਂ ਅਕੈਡਮਿਕ ਅਤੇ ਸਾਹਿਤਕ ਜ਼ਿੰਮੇਵਾਰੀਆਂ ਨਿਭਾਈਆਂ। ਜਵਾਨੀ ਸਮੇਂ ਨਕਸਲਬਾੜੀ ਲਹਿਰ ਨਾਲ ਮੇਲ ਜੋਲ ਵੀ ਰਿਹਾ, ਸੰਘਰਸ਼ਾਂ ਵਿੱਚ ਜੇਲ੍ਹ ਵੀ ਕੱਟੀ। ਪੋਸਟਰ ਲਾਉਣ ਤੋਂ ਲੈ ਕੇ, ਲਗਾਉਣ ਤੋਂ ਲੈ ਕੇ, ਵੰਡਣ ਤੋਂ ਲੈ ਕੇ, ਦਵਰਕੀਆਂ ਵੰਡਣ ਤੋਂ ਲੈ ਕੇ, ਪੁਲਿਸ ਦਾ ਤਸ਼ੱਦਦ ਸਹਿਣ ਤੱਕ ਸਭ ਕੁਝ ਸ਼ਾਮਲ ਹੈ। ਸਾਰੀ ਉਮਰ ਉਹ ਵਿਚਾਰਧਾਰਕ ਤੌਰ ਤੇ ਪ੍ਰਤੀਬੱਧ ਰਿਹਾ। ਸੰਧੂ ਦੇ ਸਮਕਾਲੀ ਨਕਸਲਬਾੜੀ ਲਹਿਰ ਦੇ ਸਾਥੀਆਂ ਵਿੱਚੋਂ ਅੱਜ ਬਹੁਤੇ ਜਾਂ ਤਾਂ ਇਸ ਸੰਸਾਰ 'ਚ ਨਹੀਂ, ਜਿਵੇਂ ਪਾਸ਼, ਸੰਤ ਰਾਮ ਉਦਾਸੀ, ਹਰਭਜਨ ਹਲਵਾਰਵੀ, ਲਾਲ ਸਿੰਘ ਦਿਲ, ਓਮ ਪ੍ਰਕਾਸ਼ ਸ਼ਰਮਾ ਜਾਂ ਓਮ ਪ੍ਰਕਾਸ਼ ਕੁੱਸਾ ਵੀ ਕਹਿ ਦਿੰਦੇ ਸੀ, ਜਾਂ ਫਿਰ ਉਹਨਾਂ ਦੀ ਵਿਚਾਰਧਾਰਾ ਵਿੱਚ ਤਬਦੀਲੀ ਆ ਗਈ, ਜਿਵੇਂ ਹੁਣ ਅਮਰਜੀਤ ਚੰਦਨ, ਅੱਜ ਕੱਲ੍ਹ ਉਹਨਾਂ ਦੇ ਉਸ ਤਰ੍ਹਾਂ ਦੇ ਵਿਚਾਰ ਨਹੀਂ ਹੈ। ਪ੍ਰੇਮ ਪ੍ਰਕਾਸ਼ ਹੋਰੀ ਭਾਵੇਂ ਅੱਜ ਸੰਸਾਰ 'ਚ ਨਹੀਂ, ਪਰ ਆਖਰੀ ਸਮੇਂ ਉਹਨਾਂ ਦੇ ਵਿਚਾਰ ਉਹ ਨਕਸਲਬਾੜੀ ਲਹਿਰ ਨਾਲ ਉਸ ਤਰ੍ਹਾਂ ਜੁੜੇ ਨਹੀਂ ਰਹੇ ਜਾਂ ਮਾਰਕਸਵਾਦ ਨਾਲ ਪ੍ਰਤੀਬੱਧ ਨਹੀਂ ਰਹੇ। ਪਰ ਜਿਹੜੇ ਵਰਿਆਮ ਸਿੰਘ ਸੰਧੂ ਆ, ਇਹ ਤਾ ਉਮਰ ਆ ਜਿਹੜੇ ਉਹ ਮਾਰਕਸਵਾਦ ਨਾਲ ਪ੍ਰਤੀਬੱਧ ਹੀ ਆ। ਮੈਂ ਸਮਝਦਾ ਕਿ ਇਸ ਲੜੀ ਦੇ ਵਿੱਚ ਕੇਵਲ ਅਤਰਜੀਤ, ਮਹਿੰਦਰਪਾਲ ਭੱਠਲ ਤੇ ਦਰਸ਼ਨ ਖਟਕੜ ਹੀ ਬਚੇ ਆ, ਜਿਹੜੇ ਉਮਰ ਪੱਖੋਂ ਵੀ ਤੇ ਵਿਚਾਰਧਾਰਕ ਪੱਖੋਂ ਵੀ ਉਹਦੇ ਸਾਥੀ ਆ। ਮਾਰਕਸਵਾਦੀ ਵਿਚਾਰਧਾਰਾ ਨੂੰ ਚੇਤਨ ਤੌਰ ਤੇ ਚੁਣਨਾ ਤੇ ਉਸ ਉੱਪਰ ਪ੍ਰਤੀਬੱਧਤਾ ਨਾਲ ਪਹਿਰਾ ਦੇਣਾ ਉਹਦੀ ਵੱਡੀ ਦੇਣ ਆ। ਇਹ ਗੱਲ ਇਸ ਕਰਕੇ ਮਹੱਤਵਪੂਰਨ ਬਣ ਜਾਂਦੀ ਆ ਕਿ ਪੰਜਾਬ ਵਿੱਚ ਨਾ ਖੱਬੇ ਪੱਖੀ ਜਿਹੜੀ ਨਕਸਲਬਾੜੀ ਲਹਿਰ ਨਾਲ ਜੁੜੇ ਬਹੁਤ ਸਾਰੇ ਆਗੂ ਅਤੇ ਸਾਹਿਤਕਾਰ ਜਦੋਂ ਸਿੱਖ ਖਾੜਕੂ ਲਹਿਰ ਦਾ ਉਭਾਰ ਹੁੰਦਾ, ਜਾਂ ਤਾਂ ਡਰ ਕਰਕੇ, ਜਾਂ ਕਿਸੇ ਦਬਾਅ ਕਰਕੇ, ਜਾਂ ਕਿਸੇ ਲਾਲਚ ਕਰਕੇ ਖੁਦ ਫਿਰਕਾ ਪ੍ਰਸਤੀ ਦੇ ਸ਼ਿਕਾਰ ਹੋ ਗਏ, ਭਾਵ ਫਿਰਕਾ ਪ੍ਰਸਤ ਬਣ ਗਏ। ਤੇ ਬਾਕੀ ਫਿਰ ਕੀ ਹੋ ਗਏ? ਬਾਕੀ ਜਿਹੜੇ ਸਰਕਾਰੀ ਧਿਰ 'ਚ ਸ਼ਾਮਲ ਹੋ ਕੇ ਨਾ ਸਟੇਟ ਦੀ ਬੋਲੀ ਬੋਲਣ ਲੱਗੇ। ਇਹ ਵਰਿਆਮ ਸਿੰਘ ਸੰਧੂ ਹੀ ਸੀ ਕਿ ਜਿਹੜੇ ਦੋਹਾਂ ਧਿਰਾਂ ਦੀ ਗਲਤ ਠੀਕ ਤੇ ਉਂਗਲ ਰੱਖਦਾ ਰਿਹਾ।
ਨਿੱਜੀ ਤੌਰ ਤੇ ਸਾਨੂੰ ਪਤਾ ਹੈ ਕਿ ਉਸ ਸਮੇਂ ਕੁਝ ਲੋਕਾਂ ਨੂੰ ਇਹ ਸੀ ਕਿ ਵਰਿਆਮ ਸਿੰਘ ਸੰਧੂ ਆ ਜਿਹੜਾ, ਉਹ ਤਾਂ ਹੁਣ ਖਾੜਕੂਆਂ ਦੇ ਪੱਖ ਵਿੱਚ ਨਾ ਸਹੀ, ਸਿੱਖਾਂ ਦੀ ਹਮਦਰਦੀ ਵਾਲੀਆਂ ਕਹਾਣੀਆਂ ਲਿਖਣ ਲੱਗ ਪਿਆ, ਤੇ ਕੁਝ ਲੋਕਾਂ ਨੂੰ ਇਹ ਲੱਗਦਾ ਸੀ ਕਿ ਉਹ ਹੁਣ ਕਿਹਾ ਜਾ ਸਕਦਾ ਹੈ ਕਿ ਖਾੜਕੂਆਂ ਨਾਲ ਰਲ ਗਿਆ। ਦੂਸਰੇ ਪਾਸੇ ਕੁਝ ਲੋਕਾਂ ਨੂੰ ਇਹ ਲੱਗਦਾ ਰਿਹਾ ਕਿ ਉਹ ਇਹ ਕਾਮਰੇਡਾਂ ਦੀ ਗੱਲ ਕਰਦਾ, ਇਸ ਕਰਕੇ ਉਹਨੂੰ ਮਾਰ ਦੇਣਾ ਚਾਹੀਦਾ, ਤੇ ਉਸ ਨੂੰ ਉਸ ਸਮੇਂ ਪਿੰਡ ਵੀ ਛੱਡਣਾ ਪਿਆ ਕਿਉਂਕਿ ਉਦੋਂ ਧਮਕੀਆਂ ਆਉਂਦੀਆਂ ਸੀ। ਅਜਿਹੇ ਸਮੇਂ ਨਿੱਜੀ ਤੌਰ ਤੇ ਸੰਤੁਲਨ ਰੱਖਣਾ ਤੇ ਸਾਹਿਤਕ ਪੱਖੋਂ ਸੰਤੁਲਨ ਬਣਾਈ ਰੱਖਣਾ ਬਹੁਤ ਔਖਾ ਹੈ, ਪਰ ਇਹ ਜ਼ਰੂਰੀ ਸੀਗਾ। ਮੈਂ ਸਮਝਦਾ ਕਿ ਇਸ ਪੱਖੋਂ ਉਹਨਾਂ ਦੀ ਵੱਡੀ ਦੇਣ ਇਹ ਵੀ ਆ ਕਿ ਖਾੜਕੂ ਲਹਿਰ ਦੇ ਸਮਰਥਕਾਂ ਨੇ ਪੰਜਾਬ ਦੀ ਖੱਬੇ ਪੱਖੀ ਲਹਿਰ ਤੇ ਜਦੋਂ ਵਿਚਾਰਾਂ ਪੱਖੋਂ ਵੀ ਹਮਲਾ ਬੋਲਿਆ, ਇੱਕ ਤਾਂ ਨਾ ਕਿ ਸਰੀਰਕ ਤੌਰ ਤੇ ਖਤਮ ਕੀਤੇ, ਚਾਹੇ ਰਵਿੰਦਰ ਰਵੀ ਹੋਵੇ, ਚਾਹੇ ਉਹ ਪਾਸ਼ ਹੋਵੇ, ਚਾਹੇ ਬਲਦੇਵ ਸਿੰਘ ਮਾਨ ਹੋਵੇ, ਚਾਹੇ ਜੈਮਲ ਸਿੰਘ ਪੱਡਾ ਹੋਵੇ। ਦੂਸਰੇ ਪਾਸੇ ਕੀ ਕਿ ਵਿਚਾਰਾਂ ਤੇ ਤੇ ਇਤਿਹਾਸ ਤੇ ਤੇ ਵਿਰਾਸਤ ਉੱਤੇ ਹਮਲਾ ਬੋਲਿਆ, ਉਸ ਦਾ ਢੁਕਵਾਂ ਤੇ ਕਰਾਰਾ ਜਵਾਬ ਆ ਜਿਹੜਾ ਉਹ ਵਰਿਆਮ ਸਿੰਘ ਸੰਧੂ ਨੇ ਦਿੱਤਾ। ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਇਸ ਪੱਖੋਂ ਬੜੀਆਂ ਮਹੱਤਵਪੂਰਨ ਆ ਕਿ ਗਦਰੀ ਬਾਬੇ ਕੌਣ ਸਨ, ਗਦਰੀ ਲਹਿਰ ਦੀ ਗਾਥਾ, ਗਦਰੀ ਜਰਨੈਲ ਕਰਤਾਰ ਸਿੰਘ ਸਰਾਭਾ, ਗਦਰ ਲਹਿਰ ਦੀ ਗਾਥਾ, ਭਾਈ ਮੇਵਾ ਸਿੰਘ ਲੋਪੋਕੇ। ਉਹਨਾਂ ਦੀਆਂ ਜੀਵਨੀਆਂ ਲਿਖੀਆਂ, ਇਤਿਹਾਸ ਲਿਖਿਆ। ਇਹਦੇ ਲਈ ਜਿਸ ਮੁਸ਼ੱਕਤ ਦੀ, ਮਿਹਨਤ ਦੀ ਤੇ ਬੌਧਿਕ ਯੋਗਤਾ ਦੇ ਨਾਲ ਨਾਲ ਸਿਰਜਣਾਤਮਕ ਸਮਰੱਥਾ ਦਾ ਜਿਹੜਾ ਮੁਜ਼ਾਹਰਾ ਕੀਤਾ ਹੈ, ਸੱਚਮੁੱਚ ਹੀ ਉਹ ਵਰਿਆਮ ਸਿੰਘ ਸੰਧੂ ਨੂੰ ਵੱਡਾ ਬੰਦਾ ਬਣਾਉਂਦਾ ਹੈ। ਉਸ ਨੇ ਪੰਜਾਬ ਦੀ ਇਨਕਲਾਬੀ ਵਿਰਾਸਤ ਨੂੰ ਨਾ ਕੇਵਲ ਸਹੀ ਪ੍ਰਸੰਗ ਵਿੱਚ ਸਮਝਿਆ ਹੀ, ਸਮਝਾਇਆ ਹੀ, ਸਗੋਂ ਇਸ ਦੀ ਨਾ ਪੈਰ ਗੱਡ ਕੇ ਰਾਖੀ ਵੀ ਕੀਤੀ ਹੈ। ਪਹਿਲਾਂ ਭਾਵੇਂ ਉਹਦਾ ਨੇੜ ਨਕਸਲਬਾੜੀਆਂ ਨਾਲ ਸੀ, ਪਰ ਬਾਅਦ ਵਿੱਚ ਉਸਨੇ ਨਾ ਸਾਰੀ ਖੱਬੀ ਧਿਰ ਨਾਲ ਦੋਸਤੀ ਪੁਗਾਈ ਹੈ, ਚਾਹੇ ਉਹ ਕਿਸੇ ਵੀ ਕਿਸਮ ਦੇ ਹੋਣ। ਪਰ ਇਸ ਮਸਲੇ ਦੇ ਵਿੱਚ ਨਾ ਇੱਕ ਗੱਲ ਬੜੀ ਵਧੀਆ ਕਿ ਉਹਨਾਂ ਨੇ ਕੇਵਲ ਨਾ ਕਲਮ ਘਸਾਈ ਨਹੀਂ ਕੀਤੀ, ਸਗੋਂ ਕਰਮ ਖੇਤਰ 'ਚ ਵੀ ਨਿੱਘਰ ਯੋਗਦਾਨ ਪਾਇਆ। ਉਹ ਚਾਹੇ ਯੂਨੀਅਨ ਦੀਆਂ ਸਰਗਰਮੀਆਂ ਹੋਣ, ਚਾਹੇ ਪਹਿਲੀ ਪੱਧਰ ਤੇ ਪਾਰਟੀ ਦੀਆਂ ਸਰਗਰਮੀਆਂ ਹੋਣ, ਤੇ ਚਾਹੇ ਲਗਾਤਾਰ ਉਸ ਵਿਚਾਰਧਾਰਾ ਦੇ ਪ੍ਰਚਾਰ ਦਾ ਮਸਲਾ ਹੋਵੇ। ਲੰਮੇ ਜਨਤਕ ਜੀਵਨ ਵਿੱਚ ਵਿਚਾਰਧਾਰਕ ਤੌਰ ਤੇ ਖੜ੍ਹੇ ਰਹਿਣਾ ਤੇ ਕਿਰਦਾਰ ਨੂੰ ਉੱਚਾ ਸੁੱਚਾ ਰੱਖਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਵਰਿਆਮ ਸਿੰਘ ਸੰਧੂ ਦਾ ਜੀਵਨ ਹੋਵੇ ਜਾਂ ਸਾਹਿਤ ਹੋਵੇ, ਉਹਨੇ ਹਮੇਸ਼ਾ ਉੱਚੇ ਕਿਰਦਾਰ ਤੇ ਸਾਹਿਤ ਵਿੱਚ ਉੱਚੇ ਮਿਆਰ ਦੀ ਗੱਲ ਕੀਤੀ ਹੈ। ਜਦੋਂ Punjabi kahani ਵਿੱਚ ਨਾ ਔਰਤ ਮਰਦ ਸੰਬੰਧਾਂ ਦੇ ਮਨੋਵਿਗਿਆਨ ਨੂੰ ਦਰਸਾਉਣ ਦੇ ਨਾਂ ਥੱਲੇ ਨਾ ਕਾਮਕ ਕਹਾਣੀਆਂ ਲਿਖਣ ਦਾ ਇੱਕ ਰਿਵਾਜ ਪੈ ਗਿਆ। ਚਲੋ ਮੈਂ ਲੁੱਚੀਆਂ ਕਹਾਣੀਆਂ ਤਾਂ ਨਹੀਂ ਕਹਿੰਦਾ, ਪਰ ਜਿਹਦੇ ਵਿੱਚ ਬਹੁਤ ਜ਼ਿਆਦਾ ਖੁੱਲ੍ਹ ਲਿਖੀ ਜਾਂਦੀ ਸੀ, ਕਦੇ ਕਿਹਾ ਜਾਂਦਾ ਸੀ ਕਿ ਬੇਬਾਕ ਕਹਾਣੀਆਂ।
ਤਾਂ ਉਸ ਸਮੇਂ ਵਰਿਆਮ ਸੰਧੂ ਇਸ ਰਾਹ ਨਹੀਂ ਪਿਆ। ਨਿੱਜੀ ਜੀਵਨ 'ਚ ਵੀ ਉਹ ਬਹੁਤ ਸੰਕੋਚੀ ਰਿਹਾ। ਉਹਦੀਆਂ ਕਹਾਣੀਆਂ ਦੇ ਵਿਸ਼ੇ ਤੇ ਜੀਵਨ ਦਾ ਮੁੱਖ ਸਰੋਕਾਰ ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਰਾਜਸੀ ਸਮਾਜਿਕ ਸਮੱਸਿਆਵਾਂ ਤੇ ਉਹਦੇ ਸਰੋਕਾਰ ਹੀ ਰਹੇ। ਆਮ ਕਰਕੇ ਲੇਖਕਾਂ 'ਚ ਬਹੁਤ ਜਿਹਨੂੰ ਉਹਨਾਂ ਤੇ ਦੋਸ਼ ਲੱਗਦੇ ਰਹਿੰਦੇ ਆ, ਪਰ ਵਰਿਆਮ ਸੰਧੂ ਇਹਨਾਂ ਸਭ ਤੋਂ ਬਚਿਆ ਹੈ। ਸ਼ਰਾਬ ਨਹੀਂ ਪੀਂਦਾ, ਸਿਗਰਟ ਨਹੀਂ ਪੀਂਦਾ, ਕਦੇ ਮਾੜੀ ਗੱਲ ਨਹੀਂ ਕਰਦਾ। ਅਜਿਹੇ ਗੁਣਾਂ ਦੇ ਧਾਰਨੀ ਬੰਦੇ ਨਾ ਕਿ ਜਿਹਦੇ ਕੋਲ ਸਾਹਿਤਕ ਹੁਨਰ ਵੀ ਹੋਵੇ ਤੇ ਬੁਲਾਰਾ ਵੀ ਚੰਗਾ ਹੋਵੇ, ਉਹਦੇ 'ਚ ਨਾ ਥੋੜ੍ਹਾ ਜਿਹਾ ਸਵੈ ਮਾਣ ਆ ਜਾਂਦਾ ਹੈ, ਕਾਲਰ ਖਿੱਚ ਕੇ ਗੱਲ ਕਰਨ ਨੂੰ ਜੀ ਕਰਦਾ। ਉਹਨੂੰ ਨਾ ਵਿਰੋਧੀ ਧਿਰ ਫਿਰ ਭੰਡਦੀ ਆ, ਉਹਨੂੰ ਆਕੜ ਕਹਿ ਦਿੰਦੇ ਆ, ਅਭਿਮਾਨ ਕਹਿ ਦਿੰਦੇ ਆ। ਇਹ ਸੰਧੂ ਵਿੱਚ ਔਗਣ ਹੈ ਕਿ ਉਹ ਓਏ ਨਹੀਂ ਅਖਵਾਉਂਦਾ। ਜੇ ਕੋਈ ਆਖ ਦੇਵੇ ਨਾ, ਫਿਰ ਉਹ ਆਖਣ ਵਾਲੇ ਨੂੰ ਤਰਕ ਤੇ ਦਲੀਲਾਂ ਨਾਲ ਭਰੀ ਸਭਾ ਵਿੱਚ ਜਿੰਨੀ ਦੇਰ ਨਾ ਲਿਖ ਕੇ ਬੋਲ ਕੇ ਢਾਹ ਨਾ ਲਵੇ, ਓਨਾ ਚਿਰ ਉਹਨੂੰ ਚੈਨ ਨਹੀਂ ਆਉਂਦਾ। ਆਪਣੇ ਸਹੀ ਹੋਣ ਤੇ ਸਹੀ ਪਾਸੇ ਖੜ੍ਹੇ ਹੋਣ ਦੀ ਜਿੱਦ ਹੀ ਉਹਨੂੰ ਵੱਡਾ ਸਾਹਿਤਕਾਰ ਬਣਾਉਂਦੀ ਆ। ਮੈਨੂੰ ਉਹਦੀ ਇਸ ਗੱਲ ਤੇ ਮਾਣ ਆ ਤੇ ਮੈਂ ਇਸ ਗੱਲ ਤੇ ਉਸ ਦਾ ਸਮਰਥਕ ਆ, ਉਹਦਾ ਪ੍ਰਸ਼ੰਸਕ ਹਾਂ। ਹੁਣ ਤੁਸੀਂ ਕਹੋਗੇ ਕਿ ਇਹ ਵਰਿਆਮ ਸੰਧੂ ਦੀ ਕਹਿ ਸਕਦੇ ਹਾਂ ਕਿ ਸਿਹਰਾਬੰਦੀ ਕਿਉਂ ਕੀਤੀ। ਅਸਲ ਵਿੱਚ ਮੈਂ ਇਹ ਵੀ ਸਮਝਦਾ ਕਿ ਸਾਨੂੰ ਆਪਣੇ ਉਹਨਾਂ ਲੇਖਕਾਂ ਦੀ ਜ਼ਰੂਰ ਸਿਹਰਾਬੰਦੀ ਕਰਨੀ ਚਾਹੀਦੀ ਹੈ ਜਿਹੜੇ ਸਿਰੜ ਨਾਲ ਸਾਹਿਤਕ ਮਾਰਗ ਦੇ ਉੱਤੇ ਤੇ ਜੀਵਨ ਦੇ ਵਿੱਚ ਉੱਚੇ ਸੁੱਚੇ ਕਿਰਦਾਰਾਂ ਦੀ ਹਾਮੀ ਭਰਦੇ ਆ। ਅੱਜ ਦਾ ਪ੍ਰਸੰਗ ਕੁਝ ਵੱਖਰਾ ਵੀ ਆ ਕਿ ਉਹਨਾਂ ਦੀ ਨਵੀਂ ਕਿਤਾਬ ਆਈ ਹੈ, ਕਿਤਾਬ ਆਈ ਹੈ ਕਵਿਤਾ ਦੀ ਕਿਤਾਬ, ਤੇ ਕਵਿਤਾ ਦੀ ਕਿਤਾਬ ਆ ਪਲੇਠੀ। ਤੇ ਉਹਦਾ ਬਿਨਾਂ ਸ਼ੱਕ ਉਹ ਕਹਾਣੀਕਾਰ ਤੇ ਵਾਰਤਕ ਲੇਖਕ ਵਜੋਂ ਤਾਂ ਸਥਾਪਿਤ ਹੀ ਸੀ, ਫਿਰ ਵੀ ਉਹਨਾਂ ਦੀ ਨਵੀਂ ਕਿਤਾਬ ਆਈ ਆ ਵਰਿਆਂ ਪਿੱਛੋਂ। ਉਸ ਦੀ ਕਵਿਤਾ ਦੀ ਨਾ ਜਿਹੜੀ ਇਹ ਪਲੇਠੀ ਕਿਤਾਬ ਆ, ਇਹ ਨਾਂ ਇਹ ਸੁਝਾਉਂਦੀ ਆ ਕਿ ਉਹਨਾਂ ਨੇ ਨਾ ਜਿਹੜੀ ਕਵਿਤਾ ਹੈ ਉਹ ਵਰਿਆਂ ਪਿੱਛੋਂ ਲਿਖੀ ਹੈ। ਸਵੈ ਇਕਬਾਲੀਆ ਬਿਆਨ ਆ ਜਿਹੜਾ ਇਸ ਕਿਤਾਬ ਦੀ ਭੂਮਿਕਾ 'ਚ ਵੀ ਦਰਜ ਆ, ਤੇ ਉਹਦੇ ਵਿੱਚੋਂ ਕੁਝ ਜਿਹੜੀਆਂ ਲਾਈਨਾਂ ਉਹ ਸਰਵਰਕ ਤੇ ਵੀ ਕੱਢ ਕੇ ਰੱਖੀਆਂ, ਆਪ ਹੀ ਲਿਖੀਆਂ। ਕੀ ਕਹਿੰਦੀਆਂ ਕਿ ਜਦੋਂ ਜੁਝਾਰ ਵਿਦਰੋਹੀ ਕਵਿਤਾ ਦਾ ਦੌਰ ਸਿਖਰ ਤੇ ਸੀ ਤਾਂ ਮੇਰਾ ਬਤੌਰ ਕਹਾਣੀਕਾਰ ਨਾਂ ਬਣ ਰਿਹਾ ਸੀ। ਲੋਹੇ ਦੇ ਹੱਥ 1971 ਛਪੀ ਸੀ। ਕਹਾਣੀ ਸੰਗ੍ਰਹਿ ਛਪਣ ਨਾਲ ਕਹਾਣੀਕਾਰ ਵਜੋਂ ਮੇਰਾ ਵੱਜ ਬਣ ਗਿਆ ਸੀਗਾ, ਯਾਨੀ ਮੇਰਾ ਨਾਂ ਸਥਾਪਿਤ ਹੋ ਗਿਆ ਸੀਗਾ। ਇਹ ਮਾਝੇ ਦੀ ਬੋਲੀ ਹੈ ਕਿ ਮੇਰਾ ਵੱਜ ਬਣ ਗਿਆ ਸੀਗਾ। ਮੈਂ ਆਪਣਾ ਧਿਆਨ ਕਹਾਣੀ ਤੇ ਕੇਂਦਰਿਤ ਕਰ ਲਿਆ। ਕਵਿਤਾ ਵਿੱਚ ਮੇਰਾ ਨਾਂ 8ਵੇਂ 9ਵੇਂ ਨੰਬਰ ਤੇ ਆਉਂਦਾ ਹੈ। ਇਨਕਲਾਬੀ ਚੱਸ ਵਾਲੀ ਕਹਾਣੀ ਲਿਖਣ ਵਾਲਿਆਂ ਵਿੱਚ ਮੈਂ ਪਹਿਲਿਆਂ ਵਿੱਚ ਸੀ। ਹੌਲੀ ਹੌਲੀ ਮੈਂ ਕਵਿਤਾ ਲਿਖਣੀ ਹੀ ਛੱਡ ਦਿੱਤੀ।
ਭਾਵੇਂ ਮੇਰੇ ਕੋਈ ਸ਼ਾਇਰ ਤੇ ਲੇਖਕ ਦੋਸਤ ਮੇਰੀ ਸ਼ਾਇਰੀ ਦੀ ਤਾਰੀਫ਼ ਕਰਦੇ ਰਹਿੰਦੇ ਸੀ। ਪ੍ਰਸਿੱਧ ਨਾਟਕਕਾਰ ਸਤੀਸ਼ ਵਰਮਾ ਨੇ ਦੱਸ ਕੇ ਹੈਰਾਨ ਕਰ ਦਿੱਤਾ ਕਿ ਕਾਲਜ ਪੜ੍ਹਦਿਆਂ ਉਸਨੇ ਮੇਰੀ ਕਵਿਤਾ ਨਾ ਰੋ ਕਾਵਿ ਉਚਾਰਨ ਮੁਕਾਬਲਿਆਂ ਵਿੱਚ ਸੁਣਾ ਕੇ ਕਈ ਇਨਾਮ ਜਿੱਤੇ ਸਨ। ਇੰਜ ਦੀ ਗੱਲ ਹੀ ਸ਼ਾਇਰ ਰਵਿੰਦਰ ਸਹਿਰਾ ਕਹਿੰਦਾ ਕਿ ਉਹ ਮੇਰੀ ਨਜ਼ਮ ਦੀਵਾਰ ਤੇ ਲਟਕਿਆ ਲੈਨਨ ਅਕਸਰ ਕਾਵਿ ਉਚਾਰਨ ਮੁਕਾਬਲਿਆਂ ਵਿੱਚ ਸੁਣਾਇਆ ਕਰਦਾ ਸੀ। ਸੁਰਿੰਦਰ ਧੰਜਲ ਨੇ ਤਾਂ ਇਹ ਲਿਖ ਕੇ ਗੱਲ ਮੰਨੀ ਹੋਈ ਹੈ ਕਿ ਜੁਝਾਰ ਵਿਦਰੋਹੀ ਦੌਰ ਦੇ ਜਿਨ੍ਹਾਂ ਨੌ ਕਵੀਆਂ ਤੋਂ ਮੁਤਾਸਰ ਹੋ ਕੇ ਉਹ ਕਵਿਤਾ ਲਿਖਣ ਲੱਗਿਆ, ਉਹਨਾਂ ਵਿੱਚ ਜਿਹੜਾ ਵਰਿਆਮ ਸਿੰਘ ਸੰਧੂ ਵੀ ਇੱਕ ਨਾਂ ਹੈ। ਪਿਛਲੇ 15 ਕੁ ਸਾਲਾਂ ਤੋਂ ਅਚਨਚੇਤ ਮੇਰੇ ਅੰਦਰ ਕਵਿਤਾ ਮੇਰੇ ਵਿਹੜੇ ਫਿਰ ਬਰਸਣ ਲੱਗੀ ਆ ਤੇ ਮੈਂ ਕਈ ਕਵਿਤਾਵਾਂ ਲਿਖੀਆਂ ਤੇ ਮੇਰੇ ਮਨ 'ਚ ਆਇਆ ਕਿ ਇਹਨਾਂ ਕਵਿਤਾਵਾਂ ਨੂੰ ਇਕੱਠਿਆਂ ਕਰਕੇ ਇੱਕ ਥਾਂ ਸਾਂਭ ਲੈਣਾ ਚਾਹੀਦਾ। ਆਖਰ ਇਹ ਖਿਆਲ ਹਕੀਕਤ 'ਚ ਬਦਲਿਆ ਤੇ ਤੁਹਾਡੇ ਸਾਹਮਣੇ ਇੰਜ ਵਰਿਆਂ ਪਿੱਛੋਂ ਤੁਹਾਡੇ ਰੂਬਰੂ ਆ। ਕਵਿਤਾਵਾਂ ਉਹਨਾਂ ਨੇ ਆਪ ਹੀ ਦੋ ਭਾਗਾਂ 'ਚ ਵੰਡਤੀਆਂ ਕਿ ਇੱਕ ਇਹ ਕਿ ਜਿਹੜੀਆਂ ਹੁਣ ਲਿਖੀਆਂ, ਇੱਕ ਜਿਹੜੀਆਂ ਅੱਜ ਤੋਂ 50 ਸਾਲ ਪਹਿਲਾਂ ਲਿਖੀਆਂ ਸੀਗੀਆਂ ਪੁਰਾਣੀਆਂ ਕਵਿਤਾਵਾਂ। ਮੈਂ ਸਮਝਦਾ ਹਾਂ ਕਿ ਕਵਿਤਾ ਹਮੇਸ਼ਾ ਹੀ ਉਹਦੇ ਅੰਗ ਸੰਗ ਰਹੀ ਹੈ, ਆਰੰਭ ਤੋਂ ਹੀ ਉਹਦੇ ਅੰਗ ਸੰਗ ਰਹੀ ਹੈ। ਇਹ ਵੀ ਬੜੀ ਹੈਰਾਨੀ ਵਾਲੀ ਗੱਲ ਆ ਕਿ ਨਕਸਲਬਾੜੀ ਲਹਿਰ ਦੇ ਆਰੰਭ ਸਮੇਂ ਹੀ ਇੱਕ ਸੰਗ੍ਰਹਿ ਛਾਪਿਆ ਗਿਆ ਕਵਿਤਾ ਦਾ, ਉਹਦਾ ਨਾਂ ਹੀ ਆਰੰਭ ਸੀਗਾ। ਉਹਦੇ ਵਿੱਚ ਵੀ ਵਰਿਆਮ ਸਿੰਘ ਸੰਧੂ ਦੀਆਂ ਕਵਿਤਾਵਾਂ ਸ਼ਾਮਲ ਆ। ਅਸੀਂ ਜਿਉਂਦੇ ਅਸੀਂ ਜਾਗਦੇ, ਇਸ ਸੰਗ੍ਰਹਿ ਦੇ ਵਿੱਚ ਵੀ ਉਹਨਾਂ ਦੀਆਂ ਕਵਿਤਾਵਾਂ ਸ਼ਾਮਲ ਆ। ਬਾਅਦ ਦੇ ਵਿੱਚ ਉਹਨਾਂ ਨੇ ਜਿਹਨੂੰ ਕਹਿੰਦੇ ਆ ਕਵਿਤਾ ਲਿਖਣੀ ਘੱਟ ਕਰਤੀ, ਜਿਵੇਂ ਉਹਨਾਂ ਨੇ ਆਪ ਹੀ ਆਪਦੇ ਸਵੈ ਇਕਬਾਲੀਆ ਬਿਆਨ ਵਿੱਚ ਦੱਸਿਆ। ਦੇਖੋ, ਇਸ ਜਿਹੜਾ ਸੰਗ੍ਰਹਿ ਆ, ਇਹਦੇ ਆਰੰਭ ਦੇ ਵਿੱਚ ਨਾ ਕੁਝ ਕਵਿਤਾਵਾਂ ਦਰਜ ਨੇ ਜਿਹੜੀਆਂ ਕਵਿਤਾ ਬਾਰੇ ਹੀ ਆ ਕਿ ਚਿਰ ਹੋਇਆ ਕਵਿਤਾ ਨਹੀਂ ਆਈ, ਕਵਿਤਾ ਆਈ ਵਰਿਆਂ ਪਿੱਛੋਂ, ਕਿਹੋ ਜਿਹੀ ਹੈ ਮੇਰੀ ਕਵਿਤਾ, ਲਿਖੀਆਂ ਚਿੱਠੀਆਂ ਕਿਤੇ ਨਾ ਪੁੱਜੀਆਂ। ਮੈਂ ਸਮਝਦਾ ਕਿ ਇਹ ਤਾਂ ਅਸਲ 'ਚ ਵਰਿਆਮ ਸੰਧੂ ਦਾ ਨਾ ਕਾਵਿ ਮੈਨੀਫੈਸਟੋ ਆ, ਜਿਹਦੇ ਵਿੱਚ ਉਹ ਦੱਸਦਾ ਹੈ ਕਿ ਕਵਿਤਾ ਮੇਰੇ ਕੋਲ ਕਿਵੇਂ ਆਈ। ਜੇ ਉਹਦੀ ਕਾਵਿ ਪ੍ਰਤਿਭਾ ਦੀ ਗੱਲ ਕਰਨੀ ਹੋਵੇ, ਉਹਦੀ ਕਾਵਿ ਜੁਗਤ ਦੀ ਗੱਲ ਕਰਨੀ ਹੋਵੇ, ਤਾਂ ਉਹਦੇ ਕੋਲ ਕਈ ਜੁਗਤਾਂ ਹੈ, ਪਰ ਉਹਦੀ ਜਿਹੜੀ ਮਨਪਸੰਦ ਜੁਗਤ ਆ ਨਾ, ਉਹ ਵਰਤਾਂਤ ਸਿਰਜਣਾ ਹੀ ਆ। ਕਹਾਣੀਕਾਰ ਜੋ ਹੋਇਆ, ਕਹਾਣੀਕਾਰ ਕਹਾਣੀ ਪਾਏ ਬਗੈਰ ਨਾ ਉਹਦੇ ਤੋਂ ਰਿਹਾ ਨਹੀਂ ਜਾਂਦਾ। ਪਰ ਉਹਦੀ ਜਿਹੜੀ ਕਵਿਤਾ ਦੀ ਕਹਾਣੀ ਆ ਨਾ, ਉਹ ਮੱਧਕਾਲੀ ਵਰਤਾਂਤ ਤੋਂ ਵੱਖਰੀ ਆ ਤੇ ਆਧੁਨਿਕ ਵਰਤਾਂਤ ਤੋਂ ਵੀ ਵੱਖਰੀ ਆ। ਉਹਦੀ ਜਿਹੜੀ ਵਰਤਾਂਤਕ ਕਵਿਤਾ ਨਾ, ਉਹ ਸੰਖੇਪ ਵੀ ਹੈ, ਤੇਜ਼ ਚਾਲ ਵੀ ਹੈ ਤੇ ਕਵਿਤਾ ਵਾਂਗ ਇਸ਼ਾਰਿਆਂ ਦੇ ਵਿੱਚ ਗੱਲ ਕਰਦੀ ਹੈ ਤੇ ਛੋਟੇ-ਛੋਟੇ ਬਿੰਬਾਂ ਨਾਲ ਨਾ ਇੱਕ ਮਹਾਬਿੰਬ ਦੀ ਸਿਰਜਣਾ ਕਰ ਦਿੰਦੀ ਹੈ। ਹੁਣ ਉਹਨਾਂ ਦੀ ਇੱਕ ਬਹੁਤ ਪ੍ਰਸਿੱਧ ਕਵਿਤਾ ਹੈ, ਅੰਬਾਂ ਵਾਲੀ ਬਾਲਟੀ।
ਉਹ ਆਪ ਬਹੁਤ ਸੋਹਣੀ ਸੁਣਾਉਂਦੇ ਆ, ਪਰ ਚਲੋ ਅੱਜ ਮੈਂ ਵੀ ਤੁਹਾਨੂੰ ਉਹ ਕਵਿਤਾ ਸੁਣਾ ਦਿੰਦਾ। ਅੰਬਾਂ ਵਾਲੀ ਬਾਲਟੀ ਵਿੱਚ ਅੰਬ ਜ਼ਿੰਦਗੀ ਦੇ ਕਮਾਏ ਹੋਏ ਰਸ ਦੀ ਆਖਰੀ ਮਿੱਠੀ ਘੁੱਟ ਦਾ ਹੀ ਪ੍ਰਤੀਕ ਨਹੀਂ ਰਹਿੰਦਾ, ਸਗੋਂ ਬਹੁਤ ਕੁਝ ਹੋਰ ਵੀ ਸ਼ਾਮਲ ਹੋ ਜਾਂਦਾ ਹੈ। 23 ਸਤਰਾਂ ਦੀ ਕਵਿਤਾ ਇੱਕ ਦੰਪਤੀ ਦੀ ਸਮੁੱਚੀ ਜ਼ਿੰਦਗੀ ਦੀ ਲੋਚਾ ਦੇ ਨਾਲ-ਨਾਲ ਰਿਸ਼ਤਿਆਂ ਦੇ ਮੋਹ ਅਤੇ ਕੁੜੱਤਣ ਨੂੰ ਇੱਕੋ ਵੇਲੇ ਪੇਸ਼ ਕਰਦੀ ਹੈ। ਇਹ ਕਵਿਤਾ ਬਹੁਤ ਕੁਝ ਅਣਕਿਹਾ ਵੀ ਪਾਠਕ ਦੇ ਸੋਚਣ ਵਿਚਾਰਨ ਲਈ ਛੱਡ ਜਾਂਦੀ ਹੈ। ਇਹ ਜਿਹੜਾ ਬਹੁਤ ਕੁਝ ਅਣਕਿਹਾ ਹੈ ਨਾ, ਇਹ ਬੜਾ ਮਹੱਤਵਪੂਰਨ ਹੈ। ਉਹ ਕਈ ਕਵਿਤਾਵਾਂ ਜਿਹੜੀਆਂ ਨਿੱਜੀ ਜਾਪਦੀਆਂ, ਸਵੈ ਜੀਵਨੀ ਮੂਲਕ ਸੱਚਾਈ ਤੋਂ ਸਰਬ ਸਾਂਝੀ ਸਭ ਦੀ ਕਹਾਣੀ ਬਣਾਉਣ ਦਾ ਉਹਦੇ ਕੋਲੇ ਹੁਨਰ ਆ। ਉਸ ਕੋਲ ਸ਼ਬਦਾਂ ਦੀ ਚੋਣ, ਫਿਰ ਉਹਨਾਂ ਦੀ ਜੜਤ ਤੇ ਫਿਰ ਬਿੰਬ ਸਿਰਜਣ ਦੀ ਅਨੂਠੀ ਕਲਾ ਹੈ। ਇਸੇ ਕਰਕੇ ਨਾ ਇਸ ਕਵਿਤਾ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋ, ਇੱਕ ਸ਼ਬਦ ਆਉਂਦਾ ਹੈ, ਟੂਟੀ ਦਾ ਮਹਿੰਗਾ ਪਾਣੀ, ਅੱਖਾਂ ਦਾ ਸਸਤਾ ਪਾਣੀ। ਇਹ ਵਿਰੋਧ ਜੁੱਟ ਨਾ ਇਸ ਢੰਗ ਨਾਲ ਉਹਨੇ ਬੀੜਿਆ ਕਿ ਸ਼ਬਦ ਕੇਵਲ ਅਭਿੱਦਾ ਅਰਥ ਉਤਪਾਦਨ ਹੀ ਨਹੀਂ ਕਰਦੇ, ਸਗੋਂ ਵਿਅੰਜਨਾ ਅਤੇ ਲੱਛਣਾਂ ਵੀ ਸਿਰਜਦੇ ਆ। ਇਸੇ ਪ੍ਰਕਾਰ ਪਾਟਾ ਨੋਟ ਵਿੱਚ ਕਮਲੇ ਦਾ ਸਰੀਰ ਤੇ ਕਮਲਾ ਖੁਦਵਾਉਣਾ, ਧਿਆਨ ਦਿਓ, ਲੱਲੇ ਪੈਰ ਬਿੰਦੀ ਬਦਲ ਦਿੰਦੀ ਆ ਅਰਥ। ਕਮਲਾ, ਕਮਲਾ ਜਿਹਨੂੰ ਅਸੀਂ ਪਾਗਲ ਵੀ ਕਹਿ ਦਿੰਦੇ ਹਾਂ, ਤੇ ਕਮਲਾ ਕਮਲ ਤੋਂ। ਇਹ ਸਧਾਰਨ ਟੈਟੂ ਖੁਦਵਾਉਣਾ ਨਹੀਂ ਰਹਿ ਜਾਂਦਾ। ਉਹਦੇ ਕਵਿਤਾ ਦੀਆਂ ਨਾ ਮੋਟੇ ਜਿਹੇ ਤੌਰ ਤੇ ਗੱਲ ਕੀ ਹੈਗੀ ਆ ਕਿ ਇੱਕ ਜੋ ਉਹਨਾਂ ਨੇ ਭੂਮਿਕਾ ਉਹਦੀ ਕਵਿਤਾ ਦੀ ਭੂਮਿਕਾ 'ਚ ਆਪ ਹੀ ਲਿਖਿਆ, ਇਸ ਕਵਿਤਾ ਦੇ ਆਰੰਭ ਦੇ ਵਿੱਚ ਲਿਖਿਆ ਹੈਗਾ ਕਿ ਉਹ ਕਿਸੇ ਢਾਬੇ ਰੈਸਟੋਰੈਂਟ ਤੇ ਰੋਟੀ ਖਾ ਕੇ ਬਾਹਰ ਨਿਕਲੇ ਤੇ ਬਾਹਰ ਇੱਕ ਕਮਲਾ ਵਿਅਕਤੀ ਖੜ੍ਹਾ ਸੀਗਾ ਤੇ ਉਹਦੇ ਸਰੀਰ ਦੇ ਉੱਤੇ ਜਿਹੜਾ ਕਮਲਾ ਲਿਖਿਆ ਹੋਇਆ ਸੀਗਾ ਤੇ ਉਹਨੂੰ ਉਹਦੇ ਨਾਲ ਗੱਲ ਕਰਨ ਜਾਂ ਉਹਦੇ ਵਿੱਚ ਦਿਲਚਸਪੀ ਜਾਗੀ ਕਹਾਣੀਕਾਰ ਦੀ ਜਾਂ ਕਹਿ ਲਓ ਕਿ ਕਵੀ, ਸਾਡੇ ਕਵੀ ਦੀ, ਤਾਂ ਉਹਨੇ ਪੁੱਛਿਆ ਕਿ ਭਾਈ ਇਹ ਤੂੰ ਕੀ ਕੀਤਾ ਹੋਇਆ? ਉਹ ਫਿਰ ਜਿਹੜੀ ਗੱਲ ਕਹਿੰਦਾ ਨਾ, ਬੜੀ ਕਵਿਤਾ ਬੜੀ ਭਾਵਪੂਰਨ ਹੈ। ਮੈਂ ਕਿਹੜਾ ਬਾਬਾ ਵਾਰਸ ਹਾਂ ਜਿਹੜਾ ਦਿਲ ਦਾ ਸਾਰਾ ਦਰਦ ਨਿਚੋੜ ਕੇ ਅੱਖਰੀਂ ਕਾਗਜ਼ ਉੱਤੇ ਲਿਖ ਸਕਦਾ। ਮੈਂ ਤਾਂ ਆਪਣੇ ਦਿਲ ਦਾ ਦੁੱਖੜਾ ਦਿਲ ਦੇ ਉੱਤੇ ਖੁਣ ਦਿੱਤਾ ਹੈ। ਦਿਲ ਦਾ ਦੁੱਖੜਾ ਦਿਲ ਦੇ ਉੱਤੇ ਖੁਣ ਦਿੱਤਾ ਹੈ। ਮੋਹ ਦਾ ਮੰਗਤਾ ਮਾਇਆ ਮੰਗਾਂ ਹਰ ਪਲ ਸੰਗਾਂ, ਜਾਣਾ ਇਹ ਵੀ ਲੋਕੀ ਸਮਝਣ ਸ਼ੋਹ ਦਾ, ਮਾਰਿਆ ਮੋਹ ਦਾ, ਕੀ ਦੱਸਾਂ ਮੈਂ ਹਾਲ ਆਪਣਾ। ਹੁਣ ਹਾਲ ਦੱਸਦਾ, ਤੁਸੀਂ ਬਿੰਬ ਸਿਰਜਣਾ ਦੇਖੋ ਕਿੰਨੀ ਕਮਾਲ ਆ। ਨਾਲੇ ਉਹਦਾ ਮੈਂ ਹਾਂ ਤੇਰੇ ਸਾਹਵੇਂ ਬੰਦਾ ਨੰਗ ਧੜੰਗਾ, ਕਮਲਾ ਬਾਰੇ ਕੀ ਪੁੱਛਦਾ, ਨਾਂ ਲੈ ਕੇ ਉਹਦੇ ਉਸਨੇ ਨਮਸਕਾਰ ਧਰਤੀ ਨੂੰ ਕੀਤੀ, ਆਪਣੇ ਖੋਲ੍ਹੇ ਹੱਥ ਆਕਾਸ਼ਾਂ ਵੱਲੇ, ਜਿੱਦਾਂ ਅੱਲਾ ਪਾਕ ਦੀ ਇਬਾਦਤ ਕੀਤੀ, ਰੋਂਦੀਆਂ ਅੱਖਾਂ ਵਿੱਚੋਂ ਹੱਸਿਆ, ਹਾਲ ਪਿਆਰੇ ਮਿੱਤਰ ਦਾ ਕੁਝ ਏਦਾਂ ਦੱਸਿਆ, ਤੇਰੇ ਹੱਥ ਵਿੱਚ ਨੋਟ ਹੈ ਫੜਿਆ। ਧਿਆਨ ਦੇਣਾ, ਤੇਰੇ ਹੱਥ ਵਿੱਚ ਨੋਟ ਹੈ ਫੜਿਆ, ਜੇ ਮੈਂ ਇਹਨੂੰ ਖੋਹਣ ਲਈ ਤੈਥੋਂ ਝੱਟ ਮਾਰ ਲਾਂ, ਐਪਰ ਤੂੰ ਨਾ ਹੱਥੋਂ ਛੱਡੇਂ। ਅੱਧਾ ਨੋਟ ਮੇਰੇ ਹੱਥ ਆਇਆ, ਅੱਧਾ ਰਹਿ ਗਿਆ ਤੇਰੀ ਮੁੱਠੀ ਵਿੱਚ ਘੁੱਟਿਆ। ਪਾਟੇ ਨੋਟ ਨੂੰ ਦੋਵੇਂ ਬਿੱਟ ਬਿੱਟ ਤੱਕੀਏ, ਨਾ ਕੰਮ ਤੇਰੇ ਨਾ ਕੰਮ ਮੇਰੇ, ਪਾਟੇ ਨੋਟ ਦੀ ਕਾਹਦੀ ਕਿਸਮਤ। ਹੁਣ ਇੱਥੇ ਜਿਹੜਾ ਨਾ ਪਾਟਿਆ ਨੋਟ ਆ, ਇਹ ਪਹਿਲਾਂ ਨੋਟ ਦੀ ਕੀਮਤ ਸਾਬਤ ਦੀ ਆ, ਪਾਟੇ ਨੋਟ ਦੀ ਕੋਈ ਕੀਮਤ ਨਹੀਂ। ਫੇਰ ਇਹ ਕਿ ਜਦੋਂ ਨੋਟ ਪਾਟ ਜਾਂਦਾ ਹੈ ਤੇ ਉਹ ਦੋ ਭਾਗਾਂ 'ਚ ਵੰਡਿਆ ਜਾਂਦਾ। ਇਹ ਔਰਤ ਦੇ ਨਾ ਦਵੰਦ ਨੂੰ ਵੀ ਦਰਸਾਉਂਦੀ ਆ, ਦਵੰਡ ਨੂੰ ਵੀ ਦਰਸਾਉਂਦੀ ਆ, ਨਵੇਂ ਬਿੰਬ ਰਾਹੀਂ ਪੇਸ਼ ਕਰਦੀ ਆ ਪਾਟੇ ਨੋਟ ਦੇ ਰਾਹੀਂ। ਇਹਦੀਆਂ ਗਲਪੀ ਕੜੀਆਂ ਹੀ ਨਹੀਂ, ਕਾਵਿ ਬਿੰਬਾਂ ਦੀਆਂ ਜਿਹੜੀਆਂ ਕੜੀਆਂ ਨਾ ਜੋੜ ਕੇ ਇੱਕ ਲੜੀ ਬਣਦੀ ਆ। ਉਹਦੀ ਸਿਰਜਣਾ ਨੂੰ ਸਲਾਮ। ਬਹੁਤ ਕਮਾਲ ਆ ਕਿ ਕਿਵੇਂ ਜਿਹੜੀ ਔਰਤ ਆ ਉਹ ਜਦੋਂ ਆਪਣੇ ਪ੍ਰੇਮੀ ਨਾਲ ਨਹੀਂ ਵਿਆਹੀ ਜਾ ਸਕਦੀ, ਕਿਸੇ ਹੋਰ ਨਾਲ ਵਿਆਹੀ ਜਾਂਦੀ ਆ। ਨਾ ਉਹ ਆਪਣੇ ਪ੍ਰੇਮੀ ਦੀ ਰਹਿੰਦੀ ਆ, ਨਾ ਹੀ ਉਹ ਪਤੀ ਦੇ ਕੰਮ ਆਉਂਦੀ ਆ। ਉਸ ਭਾਵ ਇਹ ਕਿ ਜਿਹੜਾ ਮਨ ਉਹ ਵੰਡਿਆ ਜਾਂਦਾ ਹੈ। ਤਾਂ ਔਰਤ ਦੀ ਦਵੰਡ ਨੂੰ, ਮਨ ਨੂੰ, ਦੁੱਖ ਨੂੰ, ਪੀੜਾ ਨੂੰ, ਮੁੱਲਹੀਣ ਹੋਣ ਨੂੰ ਕਿਵੇਂ ਦਰਸਾਇਆ ਗਿਆ ਹੈਗਾ, ਬਹੁਤ ਖੂਬਸੂਰਤ ਬਿੰਬ ਆ। ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਨਾ ਇੱਕ ਬਹੁਤ ਗਹਿਰੀ ਸੰਵੇਦਨਾ ਹੈ, ਉਹ ਸੰਵੇਦਨਾ ਨੂੰ ਸਮਝਣ ਦੀ ਲੋੜ ਹੈ। ਉਹ ਸਧਾਰਨ ਗੱਲ ਤੋਂ ਵਿਸ਼ੇਸ਼ ਤੇ ਵਿਸ਼ੇਸ਼ ਤੋਂ ਸਧਾਰਨ ਬਣਾਉਣ ਦੀ ਉਹਨਾਂ 'ਚ ਸਮਰੱਥ ਹੈ। ਕਵਿਤਾ ਹੈ ਗੁਰੂ ਘਰ ਵਿੱਚ ਕਾਹਦਾ ਡਰ। ਇਹਦੇ ਨਾਲ ਪਿਛੋਕੜ ਦੇ ਵਿੱਚ ਵੇਖੋ ਤਾਂ ਅਸੀਂ ਬਚਪਨ ਦੀਆਂ ਯਾਦਾਂ ਵੀ ਹੈ, ਪੰਜਾਬ ਸੰਕਟ ਦਾ ਪਰਛਾਵਾਂ ਵੀ ਹੈ। ਨਿੱਕੀ ਆਮ ਜਿਹੀਆਂ ਜਿਹੜੀਆਂ ਭਾਵਨਾਵਾਂ, ਆਮ ਜਿਹੀਆਂ ਜਿਹੜੀਆਂ ਘਟਨਾਵਾਂ, ਉਹਨਾਂ ਰਾਹੀਂ ਕਿਵੇਂ ਵੱਡੇ ਅਰਥ ਸੰਚਾਰ ਕੀਤੇ ਆ। ਇਹ ਗੱਲ ਭਾਵੇਂ ਇਹ ਪੁਰਾਣਾ ਕਵੀ ਆ, ਪਰ ਇਹਦੇ ਤੋਂ ਨਵੇਂ ਕਵੀਆਂ ਨੂੰ ਉਹਨਾਂ ਦੀਆਂ ਨਵੀਆਂ ਕਵਿਤਾਵਾਂ ਤੋਂ ਸਿੱਖ ਲੈਣਾ ਚਾਹੀਦਾ। ਕਵਿਤਾ ਦੇ ਕੁਝ ਜਿਹੜੀਆਂ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਗੁਰੂ ਦੇ ਘਰ ਵਿੱਚ ਕਾਹਦਾ ਡਰ, ਸੂਰਜ ਤਾਰੇ ਆਪਣਾ ਘਰ, ਇਸ ਤੋਂ ਸੋਹਣਾ ਅੰਬਰਸਰ, ਅੰਬਰਸਰ ਵਿੱਚ ਗੁਰੂ ਦਾ ਘਰ, ਗੁਰੂ ਦੇ ਘਰ ਵਿੱਚ ਕਾਹਦਾ ਡਰ। ਬਚਪਨ ਵਿੱਚ ਜਦ ਗੁਰੂ ਘਰ ਜਾਣਾ, ਅੰਮ੍ਰਿਤ ਬਾਣੀ ਮਨ ਵਿੱਚ ਘੁਲਣੀ, ਸਵਾਦ ਸਵਾਦ ਹੋ ਜਾਣਾ, ਅਚਨਚੇਤ ਨਜ਼ਰਾਂ ਨੇ ਉੱਠਣਾ, ਪਰਕਰਮਾ ਵਿੱਚ ਲਿਖਿਆ ਪੜ੍ਹਨਾ, ਜੇਬ ਕਤਰਿਆਂ ਤੇ ਗਠੜੀ ਚੋਰਾਂ ਤੋਂ ਬਚੋ ਜੀ। ਸਹਿਮ ਕੇ ਇੱਕਦਮ ਬਾਪ ਦੀ ਉਂਗਲ ਫੜ ਲੈਣੀ, ਆਸੇ-ਪਾਸੇ ਡਰ ਕੇ ਤੱਕਣਾ, ਹਰ ਇੱਕ ਬੰਦਾ ਲੱਗਣਾ ਜੇਬ ਗਠੜੀ ਚੋਰ। ਉਸ ਧੂੰਏਂ ਵਿੱਚ ਨਜ਼ਰ ਗਵਾਚੀ, ਰੋਮ ਰੋਮ ਵਿੱਚ ਬਹਿ ਗਿਆ ਡਰ।
ਉਸ ਦਿਨ ਤੋਂ ਮੈਂ ਲੱਭਦਾ ਫਿਰਦਾ ਕਿੱਥੇ ਹੈ ਮੇਰੇ ਗੁਰ ਦਾ ਘਰ। ਅਜੇ ਵੀ ਇੱਥੇ ਅਕਸਰ ਹੀ ਤਲਵਾਰਾਂ ਲਿਸ਼ਕਣ, ਪੱਗਾਂ ਲੱਥਣ, ਵੇਖ ਕੇ ਸਭ ਕੁਝ ਬਾਣੀ ਸੁਣਦੇ, ਮਾਸੂਮਾਂ ਦੇ ਬੁੱਲ੍ਹਾਂ ਤੇ ਮੁਸਕਾਨਾਂ ਸਿਸਕਣ। ਅਜੇ ਵੀ ਇੱਥੇ ਖੜ੍ਹੇ ਡਿਉਢੀ ਦਰਸ਼ਨੀ ਨਾਨਕ ਤੇ ਮਰਦਾਨਾ ਹੱਸਦੇ, ਦੂਰ ਖਲੋ ਕੇ ਬਾਣੀ ਸੁਣਦੇ, ਨਾਲੇ ਆਪਣਾ ਬਾਣਾ ਤੱਕਦੇ, ਬਰਛੇ ਵਾਲਾ ਸਿੰਘ ਵੇਖ ਕੇ ਇੱਕ ਦੂਜੇ ਨੂੰ ਲੱਗਦਾ ਹੈ ਕੁਝ ਪੁੱਛਦੇ ਦੱਸਦੇ। ਹੁਣ ਵੀ ਜਦ ਅੰਬਰਸਰ ਜਾਵਾਂ, ਮਨ ਸਮਝਾਵਾਂ, ਅੰਬਰਸਰ ਸਿਫਤੀ ਦਾ ਘਰ, ਅੰਬਰਸਰ ਵਿੱਚ ਗੁਰੂ ਦਾ ਘਰ, ਗੁਰੂ ਦੇ ਘਰ ਵਿੱਚ ਕਾਹਦਾ ਡਰ। ਹੁਣ ਮੂਲ ਸਮੱਸਿਆ ਹੈ ਕਿ ਨਜ਼ਰ ਨੂੰ ਧੁੰਦਲੀ ਕੌਣ ਕਰ ਰਿਹਾ ਹੈ। ਇਸ ਕਵਿਤਾ ਵਿੱਚ ਇਤਿਹਾਸ ਵੀ ਆ, ਧਰਵਾਸ ਵੀ ਆ ਤੇ ਦਰਸ਼ਨ ਵੀ ਆ ਤੇ ਸਥਿਤੀ ਦੀ ਤਸਵੀਰ ਕਸ਼ੀ ਵੀ ਆ। ਬਹੁਤ ਕਮਾਲ ਕਵਿਤਾਵਾਂ ਨੇ। ਮੈਂ ਸਮਝਦਾ ਹੈਗਾ ਕਿ ਵਰਿਆਂ ਪਿੱਛੋਂ ਆਈ ਆ, ਦੇਰ ਆਈ ਆ, ਦਰੁਸਤ ਆਈ ਆ, ਪੜ੍ਹਨੀ ਚਾਹੀਦੀ ਹੈ। ਉਹਦੀ ਗਜ਼ਲਨੁਮਾ ਕਵਿਤਾ ਦੇ ਨੇ ਕਈ ਸ਼ੇਅਰ ਕਮਾਲ ਦੇ ਆ। ਮੈਂ ਗੁਆਚਾ ਲਫ਼ਜ਼ਾਂ ਅੰਦਰ, ਖਾਬਾਂ ਅੰਦਰ, ਖਬਰਾਂ ਅੰਦਰ, ਮਰਨੋਂ ਪਹਿਲਾਂ ਦਫਨ ਹੋ ਗਿਆ ਹੋ ਗੁਜ਼ਰੇ ਦੀਆਂ ਕਬਰਾਂ ਅੰਦਰ। ਟੁੱਟੀਆਂ ਸੂਈਆਂ ਕੀ ਸੀਣਾ ਹੈ, ਚੀਰੀ ਧਰਤੀ ਪਾਟਾ ਅੰਬਰ, ਮਰਦਾਨੇ ਦੇ ਸੰਗ ਸਾਥ ਵਿੱਚ ਨਾਨਕ ਲਈ ਵਰਜਤ ਹਰਮੰਦਰ। ਮੇਰਾ ਕੋਈ ਨਹੀਂ ਮੇਰੇ ਬਾਝੋਂ, ਕੀ ਕਹਿੰਦਾ ਹੈ ਤੇਰਾ ਅੰਦਰ, ਜ਼ਿੰਦਗਾਨੀ ਤਾਂ ਲੰਘ ਚੱਲੀ ਹੈ ਗਰਜ਼ਾਂ ਫਰਜ਼ਾਂ ਕਰਜ਼ਾਂ ਅੰਦਰ। ਉਸ ਕੋਲ ਮਿੱਥ ਸਿਰਜਣਾ ਤੇ ਮਿੱਥ ਭੰਜਣਾ ਦੀ ਨਾ ਕਮਾਲ ਸ਼ਕਤੀ ਆ। ਉਹ ਕਾਵਿ ਪਰੰਪਰਾ ਨਾਲ ਸੰਵਾਦ ਰਚਾਉਂਦਾ, ਮਿੱਥ ਵਾਕਾਂ ਨੂੰ ਸਿਮਰਦਾ ਵੀ ਆ, ਢਾਉਂਦਾ ਵੀ ਆ, ਨਵਾਂ ਵੀ ਸਿਰਜਦਾ। ਪ੍ਰੇਮਿਕਾ ਲਈ ਤਾਂ ਬਹੁਤ ਲੋਕ ਲਿਖਦੇ ਆ, ਪ੍ਰੇਮ ਕਾਵਿ ਪ੍ਰੇਮਿਕਾ ਦੁਆਰਾ ਬਣਿਆ ਜਾਂਦਾ। ਸੂਫੀ ਕਵਿਤਾ ਦੇ ਵਿੱਚ ਸਿਖਰ ਆ, ਪਰ ਗੁਰਬਾਣੀ ਦੇ ਵਿੱਚ ਆਤਮਾ ਪਰਮਾਤਮਾ ਦੇ ਸੰਬੰਧਾਂ ਲਈ ਪਤੀ ਪਤਨੀ ਦਾ ਪ੍ਰਤੀਕ ਵਰਤਿਆ। ਤੇ ਸਾਡਾ ਜਿਹੜਾ ਲੇਖਕ ਆ, ਉਹਨੇ ਵੀ ਪਤਨੀ ਲਈ ਕਵਿਤਾਵਾਂ ਲਿਖੀਆਂ। ਗੁਰਬਖਸ਼ ਸਿੰਘ ਪ੍ਰੀਤ ਲੜੀ ਦੀਆਂ ਚਿੱਠੀਆਂ ਜੀਤਾਂ ਦੇ ਨਾਂ ਦੀ ਮੈਨੂੰ ਯਾਦ ਆ ਰਹੀ ਹੈ। ਉਹਦੀਆਂ ਕਵਿਤਾਵਾਂ ਨਾ ਰਿਸ਼ਤਿਆਂ ਦੀ ਪਰਿਕਰਮਾ ਕਰਦੀਆਂ, ਪੁੱਤਰ ਬਾਰੇ, ਧੀ ਬਾਰੇ ਉਸ ਦੀਆਂ ਕਵਿਤਾਵਾਂ ਨੇ। ਮਨ ਦਾ ਸੱਚ, ਸਭ ਕੁਝ ਠੀਕ ਠਾਕ ਕਿਉਂ ਨਹੀਂ ਹੋਇਆ, ਉਹਨਾਂ ਦੇ ਇੱਕ ਵੱਡੇ ਅਸਤਿਤਵੀ ਸੰਕਟ ਨੂੰ ਦਰਸਾਉਂਦੀਆਂ। ਮੈਂ ਸਮਝਦਾ ਕਿ ਕਿਤੇ ਕਿਤੇ, ਹਾਲਾਂਕਿ ਉਹਦੀ ਸਾਰੀ ਜ਼ਿੰਦਗੀ ਦੇ ਵਿੱਚ ਜਿਹੜੀ ਜ਼ਿੰਦਗੀ ਵੀ ਤੇ ਕਵਿਤਾ ਵੀ, ਉਹ 'ਚ ਬਹੁਤ ਆਸ਼ਾਵਾਦ ਆ, ਪਰ ਕਿਤੇ ਕਿਤੇ ਨਾ ਉਹਦੇ ਕੋਲ ਇਹ ਇੱਕ ਪ੍ਰਸ਼ਨ ਜ਼ਰੂਰ ਹੈਗਾ। ਉਹ ਪ੍ਰਸ਼ਨ ਨਿੱਜੀ ਪੱਧਰ ਤੇ ਵੀ ਆ ਤੇ ਸਮੂਹਕ ਪੱਧਰ ਤੇ ਵੀ ਆ। ਸਮੂਹਕ ਪੱਧਰ ਤੇ ਕਿ ਸਭ ਕੁਝ ਠੀਕ ਠਾਕ ਸੀ, ਸਾਡੀ ਵਿਚਾਰਧਾਰਾ ਵੀ ਠੀਕ ਸੀ, ਅਸੀਂ ਬੜੀ ਸੁਹਿਰਦਤਾ ਤੇ ਇਮਾਨਦਾਰੀ ਨਾਲ ਰਸਤੇ ਤੇ ਤੁਰੇ ਵੀ, ਇਸ ਦੇ ਬਾਵਜੂਦ ਵੀ ਕਾਮਯਾਬੀ ਨਹੀਂ ਮਿਲੀ। ਐਵੇਂ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਕੋਈ ਵਲ ਛਲ ਨਹੀਂ ਕੀਤਾ, ਠੀਕ ਰਸਤੇ ਤੇ ਤੁਰੇ, ਪਰ ਉਹ ਕਾਮਯਾਬੀ ਨਹੀਂ ਮਿਲੀ ਜਿਹੜੀ ਮਿਲਣੀ ਚਾਹੀਦੀ ਸੀ। ਇਹਦੇ ਕਰਕੇ ਮੈਂ ਸਮਝਦਾ ਕਿ ਕਿਤੇ ਕਿਤੇ ਆਪਾ ਪੜਚੋਲ ਵੀ ਆ ਕਿ ਸੰਘਰਸ਼ ਕਰਦਿਆਂ ਵੀ ਸਭ ਕੁਝ ਸਹੀ ਕਿਉਂ ਨਹੀਂ ਹੋਇਆ। ਇਸ ਵਿੱਚ ਮੇਰੀ ਸਮਝ ਅਨੁਸਾਰ ਖੱਬੇ ਧਿਰ ਦੀ ਸਮੂਹਕ ਨਾਕਾਮਯਾਬੀ ਵੀ ਆ ਤੇ ਜ਼ਿੰਦਗੀ ਵਿੱਚ ਪਰਿਵਾਰਕ ਪੱਧਰ ਤੇ ਸਭ ਕੁਝ ਇੱਛਤ ਨਾ ਹੋਣ ਦਾ ਵੀ ਇਸ਼ਾਰਾ ਹੈ।
ਨਿਸ਼ਚੇ ਹੀ ਕਿਸਾਨ ਅੰਦੋਲਨ ਸਮੇਂ ਜਿਹੜੀਆਂ ਕਵਿਤਾਵਾਂ ਲਿਖੀਆਂ, ਉਹਨਾਂ 'ਚ ਪੁਰਾਣਾ ਜਿਹੜਾ ਜੁਝਾਰੂ ਰੰਗ ਮੌਜੂਦ ਆ, ਜਿਹਦੇ ਵਿੱਚ ਜੋਸ਼ ਤੇ ਹੋਸ਼ ਦਾ ਬਹੁਤ ਜ਼ਿਆਦਾ ਸੰਤੁਲਨ ਆ। ਜਿਹੜੀਆਂ ਪੁਰਾਣੀਆਂ ਕਵਿਤਾਵਾਂ, 50 ਸਾਲ ਪਹਿਲਾਂ ਦੀਆਂ ਕਵਿਤਾਵਾਂ, ਉਹਨਾਂ 'ਚ ਜੁਝਾਰ ਕਵਿਤਾ ਦੇ ਸਾਰੇ ਹੀ ਲੱਛਣ ਆ ਕਿ ਬੁਰਜੂਆ ਲੋਕਧਾਰੀ ਢਾਂਚੇ ਦਾ ਮਜ਼ਾਕ, ਇਨਕਲਾਬੀ ਵਿਰਸੇ ਤੇ ਮਾਣ, ਗਰੀਬਾਂ, ਮਜ਼ਦੂਰਾਂ, ਕਿਸਾਨਾਂ ਤੇ ਕਰਮਚਾਰੀਆਂ ਦੀ ਹਮਾਇਤ, ਜਗੀਰਦਾਰਾਂ ਤੇ ਸਰਮਾਏਦਾਰਾਂ ਤੇ ਸਿਆਸੀ ਨੇਤਾਵਾਂ ਤੇ ਖਾਸ ਕਰਕੇ ਪੁਲਿਸ ਮੁਖਬਰਾਂ ਦੀ ਨਿੰਦਿਆ, ਜੰਗ ਦਾ ਵਿਰੋਧ, ਅਖੌਤੀ ਦੇਸ਼ ਭਗਤੀ ਦਾ ਵਿਰੋਧ, ਇਹ ਸਾਰਾ ਕੁਝ ਹੈ। ਪਰ ਉਹਨੇ ਬਹੁਤ ਕਮਾਲ ਨਾਲ ਇਹ ਸਭ ਕੁਝ ਕੀਤਾ ਹੈਗਾ। ਵਿਅੰਗ ਉਹਦੀ ਵੱਡੀ ਜੁਗਤ ਆ। ਮੈਂ ਸਮਝਦਾ ਕਿ ਉਹਦੀ ਨਿਮਰਤਾ ਹੈ ਕਿ ਜੁਝਾਰ ਕਵੀਆਂ ਵਿੱਚੋਂ ਉਹਨੇ ਆਪਣੇ ਆਪ ਨੂੰ 8ਵੇਂ 9ਵੇਂ ਨੰਬਰ ਤੇ ਰੱਖਦਾ ਸੀ, ਪਰ ਮੈਂ ਸਮਝਦਾ ਕਿ ਚੋਟੀ ਦੇ 10 ਵਿੱਚ ਬਿਨਾਂ ਕਿਸੇ ਪਹਿਲ ਦੂਜ ਦੇ ਸ਼ਾਮਲ ਸੀ। ਉਸ ਦੀ ਕਵਿਤਾ ਵਿੱਚ ਪਾਸ਼ ਵਾਲੀ ਮੂੰਹ ਜ਼ੋਰਤਾ, ਲਾਲ ਸਿੰਘ ਦਿਲ ਵਾਲੀ ਬੇਬਾਕੀ, ਉਦਾਸੀ ਤੇ ਖਟਕੜ ਵਾਲੀ ਲੋਕ ਵਿਰਸੇ ਦੀ ਸਮਝ, ਕਰਨੈਲ ਬਾਗੀ ਵਰਗੀ ਮਿੱਥ ਭੰਜਣਾ, ਚੰਦਨ ਵਰਗੀ ਬੌਧਿਕਤਾ ਤੇ ਹਲਵਾਰਵੀ ਵਰਗੀ ਵਿਚਾਰਧਾਰਕ ਸਪਸ਼ਟਤਾ ਮੌਜੂਦ ਆ। ਮਹਿੰਦਰਪਾਲ ਭੱਠਲ ਦੀ ਲੋਕ ਧਾਰਾਈ ਸ਼ੈਲੀ ਵੀ ਹਾਜ਼ਰ ਆ ਤੇ ਪਾਤਰ ਵਾਲੀ ਸੰਵੇਦਨਾ ਹੀ ਆ। ਤੇ ਮੈਨੂੰ ਉਹਦੀ ਕਵਿਤਾ ਯਾਦ ਆ ਰਹੀ ਹੈ, ਉਹਦੀ ਕੁਝ ਪੰਕਤੀਆਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਵਕਤ ਦੀ ਮੌਤ, ਦੀਵਾਰ ਤੇ ਲਟਕਿਆ ਲੈਨਨ ਬੁੱਢਾ ਹੋ ਰਿਹਾ, ਸੀਸ ਲਈ ਮੰਗ ਕਰਦੀ ਗੋਬਿੰਦ ਦੀ ਤਣੀ ਉਂਗਲ ਥੱਕ ਚੱਲੀ ਹੈ। ਤੇ ਮੇਰੇ ਮਿੱਤਰੋ, ਤੁਸੀਂ ਰੰਗਲੇ ਬੰਗਲਿਆਂ 'ਚ ਬਹਿ ਕੇ ਆਰਾਮ ਦੀ ਗੱਲ ਕਰਦੇ ਹੋ, ਪ੍ਰੀਤਾਂ ਦਾ ਮਿਲਣ ਚਾਹੁੰਦੇ ਹੋ, ਪਰ ਕੀ ਮਿਲਣ ਤੋਂ ਪਹਿਲਾਂ ਮਰਨ ਦਾ ਸੱਚ ਸੁਣਿਆ ਜੇ? ਆਰਾਮ ਕਾਹਦਾ, ਕੀ ਮਾਛੀਵਾੜੇ ਚੋਂ ਲੰਘ ਆਏ ਹੋ? ਕਦਮਾਂ ਨੂੰ ਸ਼ਰਮਿੰਦਾ ਨਾ ਕਰੋ। ਸੱਚਮੁੱਚ ਬਹੁਤ ਸੋਹਣੀਆਂ ਕਵਿਤਾਵਾਂ ਨੇ। ਵਰਿਆਂ ਪਿੱਛੋਂ ਕਿਤਾਬ ਆਈ ਹੈ, ਵਰਿਆਂ ਤੱਕ ਪੜ੍ਹੀ ਜਾ ਸਕਦੀ ਹੈ। ਪੜ੍ਹਨਾ, ਆਪਣੇ ਵਿਚਾਰ ਦੇਣੇ, ਮਿਹਰਬਾਨੀ, ਸ਼ੁਕਰੀਆ।